ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਏ ਤੁਹਾਨੂੰ ਆਪਾਂ ਗੰਢੇ ਬੀਜੇ ਆ, ਗੰਢੇ ਦਿਖਾਵਾਂਗੇ। ਹਾਂ, ਗੰਢੇ ਹਰੇ ਬੀਜੇ ਹੋਏ ਤੇ ਆ ਮੂਲੀਆਂ ਸੀ ਉੱਗਰੀਆਂ ਤੇ ਕੁਛ ਪੱਕ ਗਈਆਂ, ਕੁਛ ਆਪਾਂ ਜਮਾ ਪੱਟਤੀਆਂ, ਜ਼ਿਆਦੇ ਸੀਗੀਆਂ ਤੇ ਵੀ ਇਹਨਾਂ ਨੂੰ ਮੂੰਗਰੇ ਲੱਗਣਗੇ। ਤੇ ਆਹ ਲਸਣ ਹੈ ਬੀਜੀ ਹੋਈ, ਇਹ ਲਸਣ ਹੈ ਤੇ ਆਪਾਂ ਇਹਨੂੰ ਦੋ ਗੰਢੀਆਂ ਪੱਟਾਂਗੇ ਇਹਨਾਂ ਦੀਆਂ, ਲਸਣ ਦੀਆਂ। ਇਹ ਪਾਵਾਂਗੇ ਸਬਜ਼ੀ ਚ, ਆਪਾਂ ਸਬਜ਼ੀ ਬਣਾਵਾਂਗੇ, ਸੁੱਕੀ ਸਬਜ਼ੀ ਬਣਾਵਾਂਗੇ ਆਪਾਂ, ਕੁੱਜੇ ਚ ਬਣਾਵਾਂਗੇ ਹਰੀ ਲਸਣ ਪਾ ਕੇ। ਤੇ ਨਾਲੇ ਆਪਾਂ ਧਨੀਆ ਬੀਜੇ ਹੋਏ ਆ, ਧਨੀਆ ਤੋੜ ਲਾਂਗੇ। ਸਬਜ਼ੀ ਬਹੁਤ ਵਧੀਆ ਬਣਾਵਾਂਗੇ ਸੁੱਕੀ। ਸਾਰੀ ਵੀਡੀਓ ਵੇਖਿਓ ਕਿਸ ਤਰ੍ਹਾਂ ਦੀ ਬਣਦੀ ਹੈ ਸਬਜ਼ੀ। ਧਨੀਆ ਵੀ ਤੋੜ ਲਿਆ ਆਪਾਂ ਤੇ ਲਸਣ ਵੀ ਪੱਟ ਲਈ ਤੇ ਲਸਣ ਨੂੰ ਆਪਾਂ ਧੋ ਲਾਂਗੇ, ਨਾਲੇ ਧਨੀਆ ਨੂੰ ਧੋ ਲਾਂਗੇ। ਤੇ ਮੂੰਗਰੇ ਹਜੇ ਲੱਗਦੇ ਆਉਂਦੇ ਆ, ਮੂੰਗਰੇ ਨਹੀਂ ਹਜੇ ਸਵਾਰ ਕੇ ਲੱਗੇ। ਤੇ ਪਾਲਕ ਬੀਜੀ ਹੋਈ ਸੀ, ਪਾਲਕ ਵੀ ਪੱਕਦੀ ਜਾਂਦੀ ਹੈ। ਤੇ ਸਾਗ ਪੱਕ ਗਿਆ ਸੀ, ਉਹ ਆਪਾਂ ਪੱਟਤਾ। ਹੁਣ ਆਪਾਂ ਸਬਜ਼ੀ ਬਣਾਵਾਂਗੇ। ਧਨੀਆ ਵੀ ਆਪਾਂ ਧੋ ਲਿਆ ਤੇ ਲਸਣ ਵੀ ਧੋ ਲਈ ਹੈ। ਇੱਕ ਗੰਢੀ ਆਪਾਂ ਰੱਖ ਲਈ ਹੈ, ਇੱਕ ਪਾਵਾਂਗੇ। ਤੇ ਆਹ ਗਾਜਰ ਤੇ ਗੋਭੀ ਤੇ ਟਮਾਟਰ ਇਹ ਵੀ ਆਪਾਂ ਧੋ ਕੇ ਰੱਖ ਲਿਆ। ਇਹ ਆਪਾਂ ਅੱਧੀ ਗਾਜਰ ਪਾਵਾਂਗੇ, ਸਾਰੀ ਨਹੀਂ ਪਾਉਂਦੇ। ਹੁਣ ਆਪਾਂ ਛਿੱਲ ਲਾਂਗੇ, ਛਿੱਲ ਕੇ ਚੀਰ ਲਾਂਗੇ। ਆਪਾਂ ਥੋੜਾ ਥੋੜਾ ਸਾਰਾ ਸਬਜ਼ੀ ਥੋੜੀ ਥੋੜੀ ਪਾਵਾਂਗੇ ਤੇ ਕੁੱਜਾ ਵੀ ਆਪਣਾ ਛੋਟਾ ਹੀ ਹੈ। ਹੁਣ ਆਪਾਂ ਚੀਰ ਲਾਂਗੇ। ਮਟਰ ਤੇ ਗੋਭੀ ਤੇ ਗਾਜਰ ਤੇ ਇਹ ਆਪਾਂ ਬਣਾਵਾਂਗੇ। ਮਟਰ ਆਪਾਂ ਕੱਢ ਕੇ ਰੱਖ ਲਏ ਹੈ। ਆਪਾਂ ਗਾਜਰ ਅੱਧੀ ਚੀਰ ਲਈ ਤੇ ਹੁਣ ਅੱਧਾ ਫੁੱਲ ਗੋਭੀ ਦਾ ਆਪਾਂ ਚੀਰਾਂਗੇ, ਪਾਵਾਂਗੇ, ਸਾਰਾ ਨਹੀਂ ਪਾਉਂਦੇ, ਇੰਨਾ ਕੁ ਰੱਖਾਂਗੇ। ਆਹ ਆਪਾਂ ਚੀਰਾਂਗੇ ਅੱਧੇ ਦਾ, ਆਪਾਂ ਸਲਾਦ ਬਣਾ ਕੱਟ ਕੇ ਖਾ ਲਾਂਗੇ।
ਬਰੀਕ ਹੀ ਚੀਰਾਂਗੇ ਆਪਾਂ, ਮੋਟੀ ਨਹੀਂ ਜ਼ਿਆਦਾ ਚੀਰਦੇ। ਇਸ ਤਰ੍ਹਾਂ ਆਪਾਂ ਸਾਰਾ ਚੀਰ ਲਾਂਗੇ। ਚੀਰਨਾ ਤਾਂ ਪੱਦਾ ਹੀ ਹੈ ਤੇ ਇਸ ਤਰ੍ਹਾਂ ਕਰਕੇ ਆਪਾਂ ਚੀਰ ਲਾਂਗੇ। ਉਹ ਸਾਰਾ ਕੁਝ ਚੀਰ ਲਿਆ, ਗੋਭੀ ਵੀ ਚੀਰ ਲਈ, ਗਾਜਰ ਵੀ ਚੀਰ ਲਈ, ਮਟਰ ਵੀ ਕੱਢ ਕੇ ਰੱਖ ਲਏ, ਟਮਾਟਰ, ਧਨੀਆ ਇਹ ਵੀ ਚੀਰ ਲਿਆ। ਤੇ ਇਹ ਵੇਖੀ ਨਾ ਬਈ ਲਸਣ, ਗੰਢਾ, ਹਰੀ ਮਿਰਚ, ਇਹ ਹਰੀ ਲਸਣ ਵੀ ਹੈ ਵਿੱਚ, ਥੋੜੀ ਜਿਹੀ ਸੁੱਕੀ ਵੀ ਹੈ, ਤੇ ਆਪਾਂ ਇਹ ਵੀ ਚੀਰ ਕੇ ਰੱਖ ਲਈ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੁੱਜਾ ਧਰਾਂਗੇ। ਕੁੱਜੇ ਨੂੰ ਆਪਾਂ ਮਿੱਟੀ ਦਾ ਲਿਓ ਲਾ ਕੇ ਰੱਖ ਲਿਆ। ਹੁਣ ਆਪਾਂ ਤੇਲ ਪਾਵਾਂਗੇ। ਜੋ ਤੇਲ ਗਰਮ ਹੋ ਗਿਆ ਫਿਰ ਆਪਾਂ ਜੀਰਾ ਪਾਵਾਂਗੇ। ਹੁਣ ਆਪਾਂ ਜੀਰਾ ਪਾਵਾਂਗੇ। ਜੀਰੇ ਦੇ ਨਾਲ ਹੀ ਆਪਾਂ ਪਾ ਦਿੰਨੇ ਆ ਲਸਣ ਗੰਢਾ। ਇਹ ਹੌਲੀ ਹੌਲੀ ਸੇਕ ਲੱਗਦਾ ਹੁੰਦਾ ਕੁੱਜੇ 'ਚ, ਪਤੀਲੇ ਵਾਂਗੂ ਨੀ ਸੇਕ ਲੱਗਦਾ ਇਹਦੇ ਵਿੱਚ, ਇਹ 'ਚ ਹੌਲੀ ਹੌਲੀ ਬਣਦੀ ਸਬਜ਼ੀ। ਜਦੋਂ ਗੰਢਾ ਭੁੱਜ ਗਿਆ ਫਿਰ ਆਪਾਂ ਟਮਾਟਰ ਪਾ ਦਿਆਂਗੇ। ਹੁਣ ਥੋੜਾ ਥੋੜਾ ਗੰਢੇ ਨੂੰ ਸੇਕ ਲੱਗਿਆ ਹੈਗਾ, ਥੋੜਾ ਥੋੜਾ ਭੁੱਜਿਆ, ਤੇ ਹੁਣ ਆਪਾਂ ਟਮਾਟਰ ਵੀ ਨਾਲ ਪਾ ਦਿਆਂਗੇ।
ਹੁਣ ਆਪਾਂ ਲੂਣ ਮਿਰਚ ਵੀ ਪਾ ਦਿੰਨੇ ਆ ਨਾਲ ਹੀ। ਜਿੰਨਾ ਕੁ ਲੋੜ ਹੈ ਲੂਣ ਲੂਣ ਮਿਰਚ, ਗਰਮ ਮਸਾਲਾ ਤੇ ਹਲਦੀ। ਤੇ ਦੇਗੀ ਮਿਰਚ ਪਾਵਾਂਗੇ। ਦੋ ਕੁ ਆਪਾਂ ਮਿੰਟ ਭੁੰਨ ਕੇ ਇਹਨੂੰ ਸਾਰੇ ਨੂੰ ਤੇ ਫਿਰ ਆਪਾਂ ਪਾਣੀ ਪਾਵਾਂਗੇ। ਤਿੰਨ ਮਿੰਟ ਹੋ ਗਏ ਮਸਾਲਾ ਪਾਏ ਨੂੰ ਤੇ ਆਪਾਂ ਹੁਣ ਪਾਣੀ ਪਾਵਾਂਗੇ ਕੁਛ। ਫਿਰ ਇਸ ਤਰ੍ਹਾਂ ਢੱਕ ਦਿਆਂਗੇ। ਲਓ, ਪਾਣੀ ਕੁਛ ਗਰਮ ਹੋ ਗਿਆ ਤੇ ਆਪਾਂ ਹੁਣ ਸਬਜ਼ੀ ਪਾਵਾਂਗੇ। ਮਟਰ ਪਹਿਲਾਂ, ਹੁਣ ਗਾਜਰ ਤੇ ਆਹ ਗੋਭੀ। ਹੁਣ ਉੱਤੋਂ ਇਸ ਤਰ੍ਹਾਂ ਹੀ ਢੱਕ ਦਿਆਂਗੇ ਤੇ ਜਦੋਂ ਨੀਵੀਂ ਹੋ ਗਈ ਥੋੜੀ ਜੀ ਤੇ ਉਦੋਂ ਆਪਾਂ ਕੜਛੀ ਮਾਰਾਂਗੇ, ਉਹਦਾ ਕਰਕੇ ਚੱਪਣ ਦੇਵਾਂਗੇ। ਲਓ, ਕੁਛ ਥੱਲੇ ਹੋ ਗਈ ਗੋਭੀ, ਹੁਣ ਆਪਾਂ ਕੜਛੀ ਮਾਰ ਦਿਆਂਗੇ। ਹੁਣ ਆਪਾਂ ਪੰਜ ਕੁ ਮਿੰਟਾਂ ਨੂੰ ਫੇਰ ਦੇਖਾਂਗੇ।
ਲੋ, ਪੰਜ ਛੇ ਮਿੰਟ ਹੋ ਗਏ ਸਬਜ਼ੀ ਬਣੀ ਜਾਂਦੀ ਨੂੰ, ਤੇ ਹੁਣ ਆਪਾਂ ਵੇਖਣਾ ਹੋਰ ਸੇਕ ਲਵਾਵਾਂਗੇ ਹਜੇ, ਤੇ ਪਾਣੀ ਜਮਾ ਸੁਕਾਉਣਾ ਮਾੜਾ ਮੋਟਾ ਜਿਹੜਾ ਵਿੱਚ ਹੈਗਾ, ਸੁੱਕੀ ਬਣਾਉਣੀ ਹੈਗੀ। ਤੇ ਨਾਲੇ ਸਬਜ਼ੀ ਥੋੜੀ ਜਿਹੀ ਕਰੜੀ ਹੈ ਗਾਜਰ, ਇਹ ਪੋਲੀ ਹੋ ਜੂਗੀ। ਉੱਤੋਂ ਆਪਾਂ ਢੱਕ ਦਿਆਂਗੇ ਫਿਰ। ਉਹ ਸਬਜ਼ੀ ਆਪਣੀ ਬਣ ਗਈ ਤੇ ਆ ਦੂਜਾ ਧਨੀਏ ਨੂੰ ਵੀ ਸੇਕ ਪੂਰਾ ਲੱਗ ਗਿਆ ਤੇ ਜਮਾ ਸੁੱਕ ਗਈ ਹੈ ਸਬਜ਼ੀ। ਤੇ ਆਪਾਂ ਹੁਣ ਲਾਵਾਂਗੇ। ਹੁਣ ਕੌਲੀ ਚ ਪਾ ਲਾਂਗੇ ਆਪਾਂ। ਜਮਾ ਸੁੱਕੀ ਸੁੱਕੀ ਬਣੀ ਹੈ, ਬਹੁਤ ਵਧੀਆ। ਤੇ ਕੁੱਜੇ ਚ ਵੈਸੇ ਸਵਾਦ ਵੀ ਬਹੁਤ ਬਣਦੀ ਹੈ ਸਬਜ਼ੀ। ਮਿਕਸ ਸਬਜ਼ੀ ਬਹੁਤ ਵਧੀਆ ਬਣੀ ਹੈ। ਦੇਖੋ ਕਿੱਡੀ ਵਧੀਆ ਬਣੀ ਹੈ, ਬਹੁਤ ਵਧੀਆ ਬਣੀ ਹੈ, ਵਾਸਨਾ ਹੀ ਬਹੁਤ ਸੋਹਣੀ ਆਉਂਦੀ ਹੈ ਕੁੱਜੇ ਦੀ ਸਬਜ਼ੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।